ਅਸੀਂ ਸਾਰੇ ਜਾਣਦੇ ਹਾਂ ਕਿ ਉਹਨਾਂ ਮੁਲਕਾਂ ਦੇ ਵਿੱਚ ਜਿਹੜੇ ਆਪਣੇ ਆਪ ਨੂੰ ਉੱਨਤ ਕਹਿੰਦੇ ਆ ਟੈਕਨਾਲੋਜੀ ਦੇ ਪੱਖੋਂ, ਜੇ ਆਪਾਂ ਅਮਰੀਕਾ ਦੀ ਗੱਲ ਵੀ ਕਰੀਏ ਤਾਂ ਉੱਥੇ ਵੀ ਵੱਡੀ ਪੱਧਰ ਤੇ ਹੜ੍ਹ ਆਏ ਆ। ਯੂਰਪ ਦੇ ਕਈ ਮੁਲਕਾਂ ਦੇ ਵਿੱਚ ਹੜ੍ਹ ਆਏ ਹੋਏ ਆ। ਜਿੱਥੇ ਮਾਈਨਿੰਗ ਨਹੀਂ ਵੀ ਹੋਈ, ਰਾਜਸਥਾਨ ਵਰਗੇ ਇਲਾਕਿਆਂ ਵਿੱਚ ਭਾਰੀ ਬਰਸਾਤ ਨਾਲ ਹੜ੍ਹ ਆਏ ਹੋਏ ਆ। ਇਹਦੇ ਵਿੱਚ ਕਿਤੇ ਨਾ ਕਿਤੇ ਸਾਡਾ ਮਾੜਾ ਸਰਕਾਰੀ ਪ੍ਰਬੰਧਨ ਹੈ ਉਹ ਪਿਆ ਹੋਇਆ ਹੈ। ਨਦੀਆਂ ਬਣਾਉਣੀਆਂ, ਨਦੀਆਂ ਦੇ ਰਾਹ ਠੀਕ ਕਰਨੇ ਜਾਂ ਜਿਹੜੇ ਅਸੀਂ ਹਾਈਵੇ ਬਣਾ ਰਹੇ ਹਾਂ ਉਹਨਾਂ ਦੀ ਥੱਲਿਓਂ ਸਹੀ ਰੂਪ ਦੇ ਵਿੱਚ ਸਾਈਫਨ ਰੱਖਣੇ, ਸਾਡੇ ਦਰਿਆਵਾਂ ਦੀ ਮੇਨਟੇਨੈਂਸ ਕਰਕੇ ਰੱਖਣਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਮਨੁੱਖ ਦੇ ਹੱਥ ਦੇ ਵਿੱਚ ਹੁੰਦੀਆਂ। ਦੋਸਤੋ, ਹੜ੍ਹਾਂ ਦੀ ਮਾੜੀ ਹਾਲਤ ਬਣੀ ਹੋਈ ਹੈ, ਲੋਕਾਂ ਨੂੰ ਹਲੇ ਵੀ ਢੋਈ ਨਹੀਂ ਮਿਲ ਰਹੀ। ਪ੍ਰਕਿਰਤੀ ਵੱਲੋਂ ਲਗਾਤਾਰ ਆਪਣਾ ਕਰੋਪ ਹੈ ਜਿਹੜਾ ਉਹ ਜਾਰੀ ਹੈ, ਮੀਂਹ ਲੋੜ ਤੋਂ ਜ਼ਿਆਦਾ ਪੈ ਰਹੇ ਹੈ। ਪਰ ਕਮਾਲ ਦੀ ਗੱਲ ਇਹ ਹੈ ਕਿ ਇਸ ਸਾਰੇ ਦੇ ਵਿੱਚ ਹਰ ਇੱਕ ਗਰੁੱਪ, ਹਰ ਰਾਜਨੀਤਿਕ ਦਲ, ਹਰ ਸਰਕਾਰ ਆਪਣਾ ਆਪਣਾ ਪੱਲਾ ਝਾੜਨ ਤੇ ਲੱਗੀ ਹੋਈ ਹੈ। ਕੇਂਦਰ ਸਰਕਾਰ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅਸੀਂ ਇਹ ਸਿੱਧ ਕਰਨ ਦੀ ਕੋਸ਼ਿਸ਼ ਕਰੀਏ ਕਿ ਪੰਜਾਬ ਦੇ ਹੜ੍ਹ ਜ਼ਿਆਦਾ ਮਾਈਨਿੰਗ ਕਰਨ ਨਾਲ ਆਏ ਹੈ। ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਜਿਹੜੇ ਚੇਅਰਮੈਨ ਜਾਂ ਡਾਇਰੈਕਟਰ ਕਿਹਾ ਜਾਵੇ, ਉਹ ਲਗਾਤਾਰ ਇਸ ਗੱਲ ਤੇ ਲੱਗੇ ਹੋਏ ਹੈ ਕਿ ਅਸੀਂ ਰਹਿੰਦੇ ਸਮੇਂ ਜ਼ਿਆਦਾ ਪਾਣੀ ਬਾਕੀ ਸੂਬਿਆਂ ਨੂੰ ਨਹੀਂ ਦੇ ਸਕੇ, ਇਸ ਕਰਕੇ ਸਾਡਾ ਪੱਧਰ ਉੱਪਰ ਰਿਹਾ, ਤਾਂ ਕਰਕੇ ਸਾਡੇ ਇਹ ਸਮੱਸਿਆ ਆਈ ਹੈ। ਟੈਕਨੀਕਲ ਵਿਅਕਤੀ ਇਹ ਕਹਿ ਰਹੇ ਹੈ ਕਿ ਜਿਹੜੇ ਸਾਡੇ ਡੈਮ ਹੈ ਉਹਨਾਂ ਦੇ ਵਿੱਚ ਸਿਲਟਿੰਗ ਜ਼ਿਆਦਾ ਹੋ ਗਈ, ਇਸ ਕਰਕੇ ਇਹ ਸਮੱਸਿਆ ਬਣੀ ਹੈ। ਪਰ ਕੁੱਲ ਮਿਲਾ ਕੇ ਗੱਲ ਇਹ ਹੈ ਕਿ ਜੋ ਵੀ ਇਹ ਹੋਇਆ, ਇਸ ਨੂੰ ਅਸੀਂ ਸਵੀਕਾਰ ਕਰੀਏ ਜਾਂ ਨਾ ਕਰੀਏ, ਭਾਵੇਂ ਸਾਡੀ ਕੇਂਦਰ ਸਰਕਾਰ ਸਵੀਕਾਰ ਕਰੇ, ਭਾਵੇਂ ਸਾਡੀ ਰਾਜ ਸਰਕਾਰ ਸਵੀਕਾਰ ਕਰੇ, ਇਹਦੇ ਵਿੱਚ ਕਿਤੇ ਨਾ ਕਿਤੇ ਸਾਡਾ ਮਾੜਾ ਸਰਕਾਰੀ ਪ੍ਰਬੰਧਨ ਹੈ ਉਹ ਪਿਆ ਹੋਇਆ ਹੈ। ਨਦੀਆਂ ਬਣਾਉਣੀਆਂ, ਨਦੀਆਂ ਦੇ ਰਾਹ ਠੀਕ ਕਰਨੇ ਜਾਂ ਜਿਹੜੇ ਅਸੀਂ ਹਾਈਵੇ ਬਣਾ ਰਹੇ ਹਾਂ ਉਹਨਾਂ ਦੀ ਥੱਲਿਓਂ ਸਹੀ ਰੂਪ ਦੇ ਵਿੱਚ ਸਾਈਫਨ ਰੱਖਣੇ, ਸਾਡੇ ਦਰਿਆਵਾਂ ਦੀ ਮੇਨਟੇਨੈਂਸ ਕਰਕੇ ਰੱਖਣਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਮਨੁੱਖ ਦੇ ਹੱਥ ਦੇ ਵਿੱਚ ਹੁੰਦੀਆਂ। ਪਰ ਨਾਲ ਹੀ ਨਾਲ ਇਸ ਤੱਥ ਤੋਂ ਵੀ ਅਸੀਂ ਮੂੰਹ ਨਹੀਂ ਮੋੜ ਸਕਦੇ ਕਿ ਸਾਡੇ ਕੋਲੇ ਪਿਛਲੇ ਮਹੀਨੇ ਦੀ ਰਿਪੋਰਟ ਇਹ ਕਹਿੰਦੀ ਹੈ ਕਿ ਆਮ ਨਾਲੋਂ 2 ਗੁਣਾ ਜ਼ਿਆਦਾ ਬਰਸਾਤ ਹੋਈ ਤੇ ਜਦੋਂ ਤੱਕ ਇਸ ਸੀਜ਼ਨ ਦੀ ਬਰਸਾਤ ਰੁਕਣੀ ਚਾਹੀਦੀ ਸੀ ਆਮ ਹਾਲਾਤਾਂ ਵਿੱਚ, ਉਹ ਨਹੀਂ ਰੁਕੀ, ਇਸ ਕਰਕੇ ਇਹ ਹਾਲਾਤ ਬਣੇ। ਇਸ ਸਟੇਜ ਤੇ ਸਾਨੂੰ ਸਾਡੇ ਸਾਥੀਆਂ ਦੀ ਸਹਾਇਤਾ ਕਰਨ ਦੀ ਬਜਾਏ ਰਾਜਨੀਤੀ ਕਰਕੇ ਇੱਕ ਦੂਜੇ ਦੇ ਪਾਲੇ ਦੇ ਵਿੱਚ ਗੇਂਦ ਸਿੱਟਣ ਵਾਲੀ ਖੇਡ ਹੈ ਜਿਹੜੀ, ਇਹ ਨਹੀਂ ਖੇਡਣੀ ਚਾਹੀਦੀ। ਅਸੀਂ ਸਾਰੇ ਜਾਣਦੇ ਹਾਂ ਕਿ ਉਹਨਾਂ ਮੁਲਕਾਂ ਦੇ ਵਿੱਚ ਜਿਹੜੇ ਆਪਣੇ ਆਪ ਨੂੰ ਉੱਨਤ ਕਹਿੰਦੇ ਆ ਟੈਕਨਾਲੋਜੀ ਦੇ ਪੱਖੋਂ, ਜੇ ਆਪਾਂ ਅਮਰੀਕਾ ਦੀ ਗੱਲ ਵੀ ਕਰੀਏ ਤਾਂ ਉੱਥੇ ਵੀ ਵੱਡੀ ਪੱਧਰ ਤੇ ਹੜ੍ਹ ਆਏ ਆ। ਯੂਰਪ ਦੇ ਕਈ ਮੁਲਕਾਂ ਦੇ ਵਿੱਚ ਹੜ੍ਹ ਆਏ ਹੋਏ ਆ। ਜਿੱਥੇ ਮਾਈਨਿੰਗ ਨਹੀਂ ਵੀ ਹੋਈ, ਰਾਜਸਥਾਨ ਵਰਗੇ ਇਲਾਕਿਆਂ ਵਿੱਚ ਭਾਰੀ ਬਰਸਾਤ ਨਾਲ ਹੜ੍ਹ ਆਏ ਹੋਏ ਆ। ਸਾਨੂੰ ਇਸ ਗੱਲ ਲਈ ਤਿਆਰ ਰਹਿਣਾ ਚਾਹੀਦਾ ਹੈ ਕਿ ਅੱਜ ਗਲੋਬਲ ਵਾਰਮਿੰਗ ਦੇ ਦੌਰ ਦੇ ਵਿੱਚ ਜਲਵਾਯੂ ਆਪਣੇ ਆਪ ਨੂੰ ਬਦਲ ਰਿਹਾ ਹੈ ਤੇ ਉਸ ਬਦਲੇ ਹੋਏ ਜਲਵਾਯੂ ਨੂੰ ਕਿਵੇਂ ਕਾਊਂਟਰ ਕਰਨਾ ਹੈ, ਕਿਹੜੀਆਂ ਨਵੀਆਂ ਸਟ੍ਰੈਟਜੀਜ਼ ਹੋਣ, ਸਾਨੂੰ ਇਹਨਾਂ ਤੇ ਜ਼ਰੂਰ ਕੰਮ ਕਰਨਾ ਚਾਹੀਦਾ ਹੈ। ਅੱਜ ਅਸੀਂ ਪਾਣੀ ਦੀ ਮਾਰ ਦੇ ਨਾਲ ਮਰ ਰਹੇ ਹਾਂ। ਅੱਜ ਤੋਂ 6 ਮਹੀਨੇ ਬਾਅਦ ਜਾਂ 3 ਮਹੀਨੇ ਬਾਅਦ ਅਸੀਂ ਸੋਕੇ ਦੀ ਮਾਰ ਦੇ ਨਾਲ ਵੀ ਇਸੇ ਤਰੀਕੇ ਨਾਲ ਰੌਲਾ ਪਾ ਰਹੇ ਹੋਵਾਂਗੇ। ਉਦੋਂ ਸਮੱਸਿਆ ਇਹ ਹੁੰਦੀ ਹੈ ਕਿ ਸਾਨੂੰ ਵੱਧ ਪਾਣੀ ਛੱਡੋ। ਹਰਿਆਣਾ ਪੰਜਾਬ ਤੋਂ ਪਾਣੀ ਮੰਗਦਾ, ਰਾਜਸਥਾਨ ਪੰਜਾਬ ਤੋਂ ਪਾਣੀ ਮੰਗਦਾ। ਪੰਜਾਬ ਦੇ ਕਿਸਾਨ ਕਹਿੰਦੇ ਆ ਕਿ ਸਾਡੇ ਕੋਲੇ ਜ਼ਿਆਦਾ ਪਾਣੀ ਨਹੀਂ ਹੈ, ਪਰ ਹੁਣ ਸਾਡੇ ਕੋਲੇ ਪਾਣੀ ਬੇਸ਼ੁਮਾਰ ਹੋਇਆ ਪਿਆ। ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਸਾਡੇ ਉਹ ਵਿਅਕਤੀ ਜਿਹੜੇ 25 ਜਾਂ 50 ਸਾਲ ਦੀ ਪਲੈਨਿੰਗ ਕਰ ਸਕਦੇ ਹੈ, ਜਿਹੜੇ ਵਾਟਰ ਰੀਚਾਰਜਿੰਗ ਨਾਲ ਜੁੜੇ ਹੋਏ ਹੋ ਸਕਦੇ ਹੈ, ਇਸ ਕਿਸਮ ਦੇ ਛੋਟੇ ਡੈਮ, ਛੋਟੀਆਂ ਝੀਲਾਂ, ਜੋ ਵੀ ਫਿਜ਼ੀਬਲ ਹੈ, ਜੋ ਵੀ ਸੰਭਵ ਹੈ ਇਸ ਇਲਾਕੇ ਦੇ ਵਿੱਚ, ਉਸ ਕਿਸਮ ਦੇ ਕਾਰਜ ਹੈ ਜਿਹੜੇ ਉਹਨੂੰ ਕਰਨਾ ਚਾਹੀਦਾ ਹੈ। ਇਸ ਦੇ ਨਾਲ ਕੁਝ ਵੀ ਸੰਵਰਨਾ ਨਹੀਂ ਹੈ ਕਿ ਅਸੀਂ ਇੱਕ ਦੂਜੇ ਨੂੰ ਦੋਸ਼ ਦੇਈਏ। ਕੇਂਦਰ ਸਰਕਾਰ ਆਪਣਾ ਪੱਲਾ ਝਾੜੇ। ਕੀ ਇਹ ਸੰਭਵ ਹੈ ਕਿ ਜੇ ਪੰਜਾਬ ਦੇ ਵਿੱਚ ਮਾਈਨਿੰਗ ਹੋਈ ਹੈ, ਪਾਣੀ ਪੰਜਾਬ ਦੇ ਵਿੱਚੋਂ ਨਹੀਂ ਆਇਆ, ਪਾਣੀ ਹਿਮਾਚਲ ਦੇ ਵਿੱਚੋਂ ਆਇਆ, ਤਾਂ ਪੰਜਾਬ ਦੇ ਲੋਕ ਇਹ ਦੋਸ਼ ਲਗਾਉਣਾ ਸ਼ੁਰੂ ਕਰ ਦੇਣਗੇ ਕਿ ਉੱਥੇ ਤੁਸੀਂ ਇਸ ਤਰੀਕੇ ਦੇ ਨਾਲ ਸੜਕਾਂ ਬਣਾਈਆਂ, ਸ਼ਾਹਰਾਹ ਬਣਾਏ ਹੈ ਜਾਂ ਹਾਈਵੇ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਨਾਲ ਪਹਾੜ ਹੈ ਜਿਹੜੇ ਉਹ ਕਮਜ਼ੋਰ ਪੈ ਗਏ। ਜਦੋਂ ਹੀ ਬਰਸਾਤ ਹੁੰਦੀ ਹੈ ਤਾਂ ਅਸੀਂ ਦੇਖ ਰਹੇ ਹਾਂ ਵੱਡੇ ਪੱਧਰ ਤੇ ਪਹਾੜ ਟੁੱਟ-ਟੁੱਟ ਕੇ ਦਰਿਆਵਾਂ ਦੇ ਵਿੱਚ ਡਿੱਗ ਰਹੇ ਹੈ। ਜੇ ਉੱਪਰ ਬੱਦਲ ਫਟਣ ਦੀਆਂ ਘਟਨਾਵਾਂ ਹੋਣਗੀਆਂ ਤਾਂ ਉਹ ਪਾਣੀ ਹਿਮਾਚਲ ਪ੍ਰਦੇਸ਼ ਦੇ ਵਿੱਚ ਜਮ੍ਹਾਂ ਨਹੀਂ ਹੋਊਗਾ, ਉਹ ਸਾਰੇ ਦਾ ਸਾਰਾ ਪਾਣੀ ਮੈਦਾਨੀ ਇਲਾਕੇ ਦੇ ਵਿੱਚ ਹੋਊਗਾ। ਇਸੇ ਰੂਪ ਦੇ ਵਿੱਚ ਦੋਸ਼ਾਂ ਦੀ ਜੇ ਗੱਲ ਕਰੀਏ, ਪਾਕਿਸਤਾਨ ਵੱਲੋਂ ਕਿਹਾ ਜਾ ਰਿਹਾ ਹੈ ਕਿ ਉੱਥੇ ਜ਼ਿਆਦਾ ਪਾਣੀ ਭਾਰਤ ਨੇ ਸਟ੍ਰੈਟਜੀ ਦੇ ਪੱਧਰ ਤੇ ਛੱਡਿਆ ਹੋਇਆ ਹੈ, ਪਰ ਅਸੀਂ ਸਾਰੇ ਜਾਣਦੇ ਹਾਂ ਕਿ ਸਭ ਤੋਂ ਪਹਿਲਾਂ ਜੋ ਪਿੱਛੋਂ ਹਿਮਾਚਲ ਦੇ ਵਿੱਚੋਂ ਪਾਣੀ ਆਉਂਦਾ ਹੈ, ਭਾਰਤ ਦੇ ਕਈ ਆਪਣੇ ਹਿੱਸਿਆਂ ਨੂੰ ਡੋਬ ਕੇ ਫਿਰ ਪਾਕਿਸਤਾਨ ਤੱਕ ਪਹੁੰਚਦਾ ਹੈ। ਇਸ ਲਈ ਦੋਸ਼ ਦੇਣ ਦੀ ਥਾਂ ਤੇ ਯੂਰਪ ਵਾਂਗੂ ਸਾਡੀਆਂ ਹੱਦਾਂ ਸੌਫਟ ਕਰਕੇ ਸਾਨੂੰ ਥੋੜ੍ਹੀ ਜਿਹੀ ਸਿਆਣਪ ਵੱਲ ਵਧਣਾ ਚਾਹੀਦਾ ਹੈ ਕਿ ਸਾਡੇ ਗਰੀਬ ਮੁਲਕ ਨੂੰ ਸਹਿ ਹੋਂਦ ਨਾਲ, ਇੱਕ ਦੂਜੇ ਨਾਲ ਵਪਾਰ ਕਰਕੇ, ਇੱਕ ਦੂਜੇ ਦੇ ਹਾਲਾਤ ਸਮਝ ਕੇ, ਇਹਨਾਂ ਚੀਜ਼ਾਂ ਵੱਲ ਧਿਆਨ ਦੇ ਕੇ ਅੱਗੇ ਵਧਣ ਦੀ ਲੋੜ ਹੈ। ਮੈਨੂੰ ਇਹ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਕਿਸਮ ਦੀ ਸਾਊਥ ਏਸ਼ੀਆ ਦੀ ਜੀਓ ਪੋਲਿਟਿਕਸ ਜਿੱਧਰ ਨੂੰ ਵਧ ਰਹੀ ਹੈ, ਇਸ ਗੱਲ ਵੱਲ ਧਿਆਨ ਦੇਣ ਦੀ ਲੋੜ ਹੈ ਕਿ ਭਵਿੱਖ ਹੈ ਜਿਹੜਾ ਸਾਡਾ ਉਹ ਟੈਕਨਾਲੋਜੀ, ਮੈਨੇਜਮੈਂਟ ਤੇ ਵਾਟਰ ਰਿਸੋਰਸ ਤੇ ਫਲੱਡ ਮੈਨੇਜਮੈਂਟ ਦੇ ਵਿੱਚ ਪਿਆ ਹੋਇਆ ਹੈ। ਨਹੀਂ ਤਾਂ ਅਸੀਂ ਕਦੇ ਪਾਣੀ ਨਾਲ ਤੇ ਕਦੇ ਸੋਕੇ ਨਾਲ ਲਗਾਤਾਰ ਮਰਦੇ ਰਹਾਂਗੇ। ਸਾਡੀ ਜਿਹੜੀ ਉਪਜਾਊ ਜ਼ਮੀਨ ਹੈ, ਇਹਦਾ ਅਸੀਂ ਪੂਰਨ ਲਾਹਾ ਨਹੀਂ ਲੈ ਸਕਾਂਗੇ। ਧੰਨਵਾਦ।